ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਦੱਸੋ ਜੀ, ਮੰਗਿਆ ਜੀ ਸਿਰ? ਕਹਿੰਦੇ ਜਉ ਤਉ ਪ੍ਰੇਮ ਖੇਲਣ ਕਾ ਚਾਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਨਾ, ਜੇ ਤੇਰੇ ਮਨ 'ਚ ਪ੍ਰੇਮ ਦੀ ਖੇਡ ਖੇਡਣ ਦਾ ਚਾਅ ਆ। ਤੁਹਾਨੂੰ ਪਤਾ ਜੀ ਪ੍ਰੇਮ ਦੀ ਖੇਡ ਕਿੱਥੇ ਖੇਡੀ ਦੀ ਹੈ? ਪਤਾ ਜੇ ਭਲਾ? ਇਕੱਲੇ ਮਨੁੱਖ ਦੇ ਜਾਮੇ 'ਚ ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜਨਮਾਂ ਅੰਦਰ ਚਾਅ ਹੋ ਸਕਦਾ ਹੈ, ਪ੍ਰੇਮ ਨਹੀਂ ਹੋ ਸਕਦਾ। ਸੱਜਣ ਕਹਿੰਦੇ ਬਾਬਾ ਜੀ ਕਿਉਂ ਨਹੀਂ ਹੋ ਸਕਦਾ? ਪ੍ਰੇਮ ਸਾਰੇ ਕਰਦੇ ਆ, ਕੁੱਤਾ ਵੀ ਕਰਦਾ, ਡੰਗਰ ਵੀ ਕਰਦਾ। ਐ ਖਾਲਸਾ ਇਹਨੂੰ ਪੜ੍ਹਨਾ, ਸਵਾਏ ਗੁਰੂ ਗ੍ਰੰਥ ਸਾਹਿਬ ਤੋਂ ਗੱਲ ਨਹੀਂ ਕਰਨੀ। ਕਹਿੰਦੇ ਕਿੱਥੇ ਲਿਖਿਆ ਜੀ? ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਜਿਸਨੂੰ ਪ੍ਰੇਮ ਮਨ ਵਸਾਏ, ਤੇ ਬਾਣੀ 'ਚ ਲਿਖਿਆ ਹੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਦੱਸੋ ਪਰਮਾਤਮਾ ਦੀ ਪ੍ਰਾਪਤੀ ਇਕੱਲੇ ਮਨੁੱਖ ਜਾਮੇ 'ਚ ਹੀ ਆ, ਕਿਸੇ ਹੋਰ ਜਾਮੇ 'ਚ ਹੈਗੀ ਜੀ? ਹੈਗੀ ਕਿਤੇ ਹੋਰ ਜੀ? ਨਹੀਂ ਨਾ ਹੈਗੀ। ਤੇ ਫਿਰ ਪ੍ਰੇਮ ਕਿੱਥੇ ਜੀ? ਇਕੱਲਾ ਮਨੁੱਖ ਜਾਮੇ 'ਚ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਉ ਤਉ ਪ੍ਰੇਮ ਖੇਲਣ ਕਾ ਚਾਓ। ਕਹਿੰਦਾ ਜੇ ਤੇਰੇ ਮਨ ਵਿੱਚ ਚਾਅ ਚੜਿਆ ਹੈ ਕਾਹਦਾ? ਪ੍ਰੇਮ ਦੀ ਖੇਡ ਖੇਡਣ ਦਾ, ਤੇ ਇੱਕ ਕੰਮ ਕਰ, ਸਿਰ ਧਰ ਤਲੀ। ਕਿਹੜਾ ਸਿਰ ਜੀ? ਆਹ ਵਾਲਾ। ਆਹੀ ਤੇ ਪੰਗਾ ਜੀ। ਤਲੀ ਤੇ ਰੱਖਣ ਦਾ ਮਤਲਬ ਕੀ ਹੁੰਦਾ ਜੀ? ਆਪਣੇ ਸਿਰ ਨੂੰ ਆਪਣੇ ਤੋਂ ਵੱਖਰਾ ਕਰ ਦੇ, ਇਹਨੂੰ ਕਹਿੰਦੇ ਤਲੀ ਤੇ ਰੱਖਣਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆਪਣੀ ਮੱਤ ਨੂੰ ਆਪਣੇ ਤੋਂ ਵੱਖਰਾ ਕਰ ਦੇ। ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ। ਕਹਿੰਦਾ ਇਸ ਮਾਰਗ ਤੇ ਪੈਰ ਧਰਾ ਰੱਖ ਤੇ ਦੇ ਕੀ ਪਹਿਲਾਂ? ਸਿਰ ਦੀਜੈ। ਕਹਿੰਦੇ ਆਪਣੀ ਮੱਤ ਮੈਨੂੰ ਦੇ ਪਹਿਲਾਂ, ਕਾਣ ਨਾ ਕੀਜੈ, ਝਿਜਕ ਨਾ ਕਰੀ। ਤਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਕਿ ਵੀ ਸਿਰ ਢੱਕਣਾ ਹੈ, ਕਿਉਂ? ਕਿ ਆਪਣੀ ਮੱਤ ਢੱਕ ਕੇ ਗੁਰੂ ਘਰ ਆਉਣਾ, ਆਪਣੀ ਮੱਤ ਢੱਕ ਕੇ ਗੁਰਬਾਣੀ ਪੜ੍ਹਨੀ ਹੈ, ਆਪਣੀ ਮੱਤ ਢੱਕ ਕੇ ਸੇਵਾ ਕਰਨੀ ਹੈ, ਆਪਣੀ ਮੱਤ ਢੱਕ ਕੇ ਲੰਗਰ ਛਕਣਾ ਹੈ।